B J P ਦੇ ਆਗੂਆਂ ਨੂੰ ਨਾਭਾ ਕੋਤਵਾਲੀ ਪੁਲਿਸ ਦੀ ਹਦਾਇਤ, D C ਦੀ ਬਿਨਾਂ ਪਰਮਿਸ਼ਨ ਤੋਂ ਕੋਈ ਕੈਂਪ ਨਾ ਲਗਾਇਆ ਜਾਵੇ। ਅੱਗੇ ਬੀਜੇਪੀ ਆਗੂਆਂ ਦਾ ਸੁਣੋ ਕੀ ਕਹਿਣਾ। ਭਾਜਪਾ ਆਗੂਆਂ ਨੂੰ ਕਿਉਂ ਬੁਲਾਇਆ ਗਿਆ ਕੋਤਵਾਲੀ ਨਾਭਾ? ਐਸਐਚਓ ਕੋਤਵਾਲੀ ਨਾਭਾ ਨੇ ਦਿੱਤੀ ਜਾਣਕਾਰੀ।
ਸਰਦਾਰ ਜਗਦੀਪ ਸਿੰਘ ਚੀਮਾ ਜੀ ਵੱਲੋਂ ਸਾਡੇ ਮੰਡਲ ਪ੍ਰਧਾਨ ਜੀ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸ਼ਹਿਰੀ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਪਰਸਨਲੀ ਕਾਲ ਕਰਕੇ ਬੁਲਾਇਆ ਗਿਆ। ਤੇ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਤਾਂ ਮੇਰਾ ਇਹ ਫਰਜ਼ ਬਣਦਾ, ਕਿਉਂਕਿ ਹਲਕੇ ਦੀ ਸੇਵਾ ਮੈਂ ਕਰ ਰਿਹਾ ਹਾਂ, ਮੈਂ ਆਪਣੇ ਵਰਕਰਾਂ ਦੇ ਨਾਲ ਇੱਥੇ ਪਹੁੰਚਿਆ ਹਾਂ। ਐਸਐਚਓ ਸਾਹਿਬ ਨੇ ਸਾਨੂੰ ਇਹ ਜਿਹੜੀ ਹਦਾਇਤ ਦਿੱਤੀ ਹੈ ਕਿ ਡੀਸੀ ਸਾਹਿਬ ਵੱਲੋਂ ਸਾਨੂੰ ਲਿਖਤੀ ਹੁਕਮ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਜਿਹੜੀ ਲੋੜਵੰਦ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਉਹ ਕੈਂਪ ਉਦੋਂ ਹੀ ਲਗਾਏ ਜਾਣ ਜਦੋਂ ਤੁਹਾਨੂੰ ਡੀਸੀ ਵੱਲ ਡੀਸੀ ਸਾਹਿਬ ਵੱਲੋਂ ਜਾਂ ਐਸਡੀਐਮ ਮੈਡਮ ਵੱਲੋਂ ਲਿਖਤੀ ਪਰਮਿਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਕੌਣ ਲਾ ਰਹੇ ਸੀ ਪਿੰਡ ਪਿੰਡਾਂ 'ਚ ਕੈਂਪ?
ਇਹ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਟੀਮਾਂ ਨੇ ਜੀ, ਉਹ ਬਣਾਈਆਂ ਗਈਆਂ ਤੇ ਪਿੰਡਾਂ ਦੇ ਵਿੱਚ ਸਾਡੇ ਕੰਪਿਊਟਰ ਆਪਰੇਟਰ ਜਾ ਰਹੇ ਸੀਗੇ ਤੇ ਮੌਕੇ ਦੇ ਉੱਤੇ ਆਯੁਸ਼ਮਾਨ ਕਾਰਡ ਵੀ ਮਿਲ ਰਿਹਾ ਸੀ, ਲੋਕਾਂ ਦੀਆਂ ਪੈਨਸ਼ਨਾਂ ਵੀ ਲੱਗ ਰਹੀਆਂ ਸੀਗੀਆਂ ਤੇ ਵਿਸ਼ਵਕਰਮਾ ਯੋਜਨਾ ਦੇ ਤਹਿਤ ਉਹਨਾਂ ਨੂੰ ਔਜ਼ਾਰ ਵੀ ਦਿੱਤੇ ਜਾ ਰਹੇ ਸੀ। ਉਹਨਾਂ ਦੇ ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੇ ਜਿਹੜੇ ਲੋਨ ਨੇ ਉਹ ਪਾਸ ਕੀਤੇ ਜਾ ਰਹੇ ਸੀਗੇ, ਤਾਂ ਜੋ ਜਿਹੜੇ ਛੋਟੇ ਕਿਰਤੀ ਲੋਕ ਨੇ ਉਹ ਆਪਣਾ ਕੰਮਕਾਰ ਕਰ ਸਕਣ। ਤੇ ਕਿਸੇ ਦੀ ਵੀ ਮਦਦ ਕਰਨਾ ਮੈਨੂੰ ਲੱਗਦਾ ਕੋਈ ਬੁਰਾਈ ਨਹੀਂ ਹੈ। ਇਹ ਸਰਕਾਰ ਬੁਖਲਾਹਟ ਦੇ ਵਿੱਚ ਹੈ। ਸਰਕਾਰ ਨੂੰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਸ਼ਹਿਰਾਂ ਦੇ ਵਿੱਚ ਅੱਗੇ ਵਧ ਰਹੀ ਹੈ, ਹੁਣ ਪਿੰਡਾਂ ਦੇ ਵਿੱਚ ਵੀ ਦੋ ਦੋ ਸੌ, ਤਿੰਨ ਤਿੰਨ ਸੌ ਲੋਕ ਨੇ ਜਿਹੜੇ ਇਕੱਠੇ ਹੋਣ ਲੱਗੇ ਇਹਨਾਂ ਕੈਂਪਾਂ ਦੇ ਵਿੱਚ ਸੁਵਿਧਾਵਾਂ ਲੈਣ ਦੇ ਲਈ। ਇਸੇ ਕਰਕੇ ਸਰਕਾਰ ਨੇ ਆਪਣੀ ਬੁਖਲਾਹਟ ਦਿਖਾਈ ਤੇ ਅੱਜ ਜਿਹੜੇ ਕੈਂਪ ਨੇ ਉਹ ਬੰਦ ਕਰਵਾਏ ਗਏ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਸੀਨੀਅਰ ਲੀਡਰ ਨੇ, ਅੱਜ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ। ਤੇ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ, ਸਾਡੇ ਹਰਮਨ ਪਿਆਰੇ ਨੇਤਾ ਬੀਬਾ ਜੈਂਦਰ ਕੌਰ ਜੀ ਵੀ ਅੱਜ ਆਪਣੇ ਵਰਕਰਾਂ ਦੇ ਨਾਲ ਖੜੇ ਹੋਏ ਨਜ਼ਰ ਆਏ। ਤੇ ਹਰੇਕ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਵਰਕਰਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਈ ਹੈ, ਉੱਥੇ ਮਹਾਰਾਣੀ ਪ੍ਰਨੀਤ ਕੌਰ ਅਤੇ ਬੀਬਾ ਜੈਂਦਰ ਕੌਰ ਜੀ ਡਟ ਕੇ ਨਾਲ ਆਪਣੇ ਵਰਕਰਾਂ ਦੇ ਖੜੇ ਨੇ।
ਤੇ ਹੁਣ ਕੀ ਸਟੈਪ ਹੋਊ ਤੁਹਾਡਾ ਅਗਲਾ?
ਅਸੀਂ ਜੀ ਆਪਣੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਜਿਹੜਾ ਮੈਸੇਜ ਆ ਉਹਦੀ ਵੇਟ ਕਰਾਂਗੇ। ਜੋ ਵੀ ਸਾਨੂੰ ਪਾਰਟੀ ਵੱਲੋਂ ਆਦੇਸ਼ ਹੋਊਗਾ, ਉਸ ਮੁਤਾਬਕ ਅਸੀਂ ਕੰਮ ਕਰਾਂਗੇ।
ਕਿ ਕੀ ਤੁਸੀਂ ਇਸ ਤੇ ਅ, ਤੁਹਾਡਾ ਹੈਗਾ ਅ, ਜਿਹੜਾ ਇਹ ਐਕਸ਼ਨ ਹੈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਉਹਦੇ ਤੇ ਕੀ ਕਮੈਂਟ ਹੈ?
ਦੇਖੋ, ਪ੍ਰਸ਼ਾਸਨ ਦਾ ਮਜਬੂਰ ਹੈ ਜੀ, ਪ੍ਰਸ਼ਾਸਨ ਕੀ ਸ- ਕਰ ਸਕਦਾ ਹੈ?
ਹੂੰ।
ਪ੍ਰਸ਼ਾਸਨ ਨੇ ਤਾਂ ਸਰਕਾਰ ਦੇ ਮੁਤਾਬਕ ਕੰਮ ਕਰਨਾ ਹੁੰਦਾ। ਇਹਨਾਂ ਨੂੰ ਪਿੱਛੋਂ ਹਦਾਇਤ ਆਈ ਹੈ, ਇਹਨਾਂ ਨੇ ਸਾਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਬੰਦ ਕਰ ਦਿਓ। ਪ੍ਰਸ਼ਾਸਨ ਦਾ ਨਿੱਜੀ ਦਾ ਸਾਡੇ ਨਾਲ ਕੋਈ ਰੌਲਾ ਹੈ ਨਹੀਂ ਹੈ। ਪ੍ਰਸ਼ਾਸਨ ਨੂੰ ਤਾਂ ਸਰਕਾਰ ਦੇ ਨਾਲ ਚੱਲਣਾ ਪੈਂਦਾ, ਜੋ ਪਿੱਛੋਂ ਹਦਾਇਤਾਂ ਨੇ ਉਹ ਉਸ ਮੁਤਾਬਕ ਉਹ ਆਪਣਾ ਕੰਮ ਕਰ ਰਹੇ।
ਤੁਹਾਡੇ ਕੋਲ ਜਿਹੜੀ ਅਪਡੇਟ ਹੈ ਸਰ?
ਨਹੀਂ, ਸਾਨੂੰ ਜੋ ਹਦਾਇਤਾਂ ਸਰਕਾਰ ਦੀਆਂ ਨੇ ਜੀ, ਤੇ ਅੱਜ ਡੀਸੀ ਸਾਹਿਬ ਨੇ ਵੀ ਕੋਈ, ਮੈਂ ਇਹਨਾਂ ਨੂੰ ਇਸ ਕਰਕੇ ਕੀਤਾ ਸੀ ਵੀ ਐਟਲੀਸਟ ਜਿਹੜੇ ਜਿਹੜੇ ਜੋ ਸਾਡੇ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਵੱਲੋਂ ਆਰਡਰ ਜਿਹੜੇ ਹੈਗੇ ਨੇ ਆਏ ਨੇ, ਉਹਨਾਂ ਨੂੰ ਇਹਨਾਂ- ਉਹਨਾਂ ਆਰਡਰਸ ਬਾਰੇ ਮੈਂ ਦੱਸ ਦਵਾਂ, ਕਿਉਂਕਿ ਜੋ ਡਾਟਾ ਪ੍ਰੋਸੈਸਿੰਗ ਆਰਡਰ ਆ ਰਹੇ ਨੇ, ਉਹਨਾਂ ਬਾਰੇ ਮੈਂ ਇਹਨਾਂ ਨੂੰ ਜ- ਬੁਲਾ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਹੈ।
ਜੀ। ਜੀ। ਜੀ।
ਤੋਂ ਜੋ ਇਹਨਾਂ ਦੀ ਗਤੀਵਿਧੀਆਂ ਨੇ ਜਾਂ ਜੋ ਜੋ ਕਿ ਹੈਗਾ, ਜਿਵੇਂ ਸਰਕਾਰ ਦਾ ਜਾਂ ਜੋ ਕੁਝ ਹੋਊਗਾ, ਉਵੇਂ ਇਹਨਾਂ ਨੂੰ ਕਰਾਇਆ ਜਾਊਗਾ।
ਕੀ ਆਰਡਰ ਹੈਗੇ ਸਰ, ਕੋਈ ਜਾਣਕਾਰੀ ਕੋਈ ਸਾਂਝੀ?
ਉਹਨਾਂ ਨੇ ਸਿਰਫ ਇੱਕ ਡਾਟਾ ਪ੍ਰੋਸੈਸਿੰਗ ਬਾਰੇ ਦੱਸਿਆ ਵੀ ਦੂਜਾ ਇੱਕ ਜਿਹੜਾ ਇਹ ਕੈਂਪਸ ਜਿਹੜੇ ਨੇ ਜਿਹੜੇ ਹੈਗੇ ਨੇ, ਵਿਦਆਊਟ ਪਰਮਿਸ਼ਨ ਨਹੀਂ ਲਾਣੇ ਜੀ।
ਜੀ।
It authorise ਹੋਣੇ ਚਾਹੀਦੇ ਨੇ ਜੀ, ਬਿਲਕੁਲ ਠੀਕ ਹੈ। ਲਾਅ ਐਂਡ ਆਰਡਰ ਤਾਂ ਹੀ ਮੇਨਟੇਨ ਰਹਿੰਦਾ ਜੀ।
ਜੀ।
ਜੇ ਪਰਮਿਸ਼ਨ ਲਿੱਤੀ ਹੋਊਗੀ ਤਾਂ that will be the right, ਤਾਂ ਹੀ ਉਹਨੂੰ ਪ੍ਰੋਪਰ ਸੈਨੀਟਾਈਜ਼ ਹੋ ਜੂ ਸਾਰਾ ਕੁਝ।
ਤੇ ਉਹ ਸਹਿਮਤ ਹੋ ਗਏ ਨੇ ਜੀ?
ਬਿਲਕੁਲ ਜੀ, ਬਿਲਕੁਲ। ਜੋ ਹੈ ਉਹ ਇਸੇ ਕਰਕੇ ਉਹਨਾਂ ਨੂੰ ਮੀਟਿੰਗ ਕੀਤੀ ਹੈ ਵੀ ਜੋ ਡੀ ਸੀ ਸਾਹਿਬ ਦੇ ਆਰਡਰਸ ਨੇ, ਉਹਨੂੰ ਪ੍ਰੋਪਰਲੀ ਕੰਪਲਾਈਂਸ ਕਰਨ ਜੀ।
Thank you sir.